ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ ਤੇ ਆਪਣੇ ਕਿਸਾਨ ਵੀਰਾਂ ਲਈ ਬਹੁਤ ਬਹੁਤ ਜ਼ਿਆਦਾ ਵੱਡੀ ਖੁਸ਼ਖਬਰੀ ਆ। ਹੁਣ ਐਮ ਐਸ ਪੀ ਕਿੰਨਾ ਆਪਣੀ ਕਣਕ ਦਾ? ਦੋ ਹਜ਼ਾਰ ਪੱਚੀ ਦੇ ਵਿੱਚ ਨਾ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਆਪਣੀ ਕਣਕ ਵਿਕੂਗੀ। ਯਾਨੀ ਕਿ ਜਦੋਂ ਆਪਾਂ ਕਣਕ ਵੱਢਾਂਗੇ, ਅਨਾਜ ਮੰਡੀਆਂ 'ਚ ਲੈ ਕੇ ਜਾਵਾਂਗੇ, ਤਾਂ ਉੱਥੇ ਆਪਣੀ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਕਣਕ ਵਿਕੂਗੀ। ਕੇਂਦਰ ਸਰਕਾਰ ਨੇ ਇਸ ਵਾਰ ਕਣਕ ਦਾ ਰੇਟ ਚੌਵੀ ਸੌ ਪੱਚੀ ਰੁਪਏ ਕਰਤਾ। ਤਾਂ ਸੁਣ ਲਓ ਹੁਣ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ। ਕਹਿੰਦਾ ਆਹ ਸੌ, ਦੋ ਸੌ, ਚਾਰ ਸੌ ਰੁਪਈਆ ਇੰਨਾ ਕੁ ਬੋਨਸ ਨਹੀਂ ਦਿੰਦਾ। ਆਹ ਦੋ ਚਾਰ ਸੌ ਰੁਪਈਏ ਪ੍ਰਤੀ ਕੁਇੰਟਲ ਜੇ ਬੋਨਸ ਦੇ ਵੀ ਦੇਊਂਗਾ ਤਾਂ ਆਪਣੇ ਕਿਸਾਨਾਂ ਦਾ ਕੀ ਹੋ ਜਾਊਗਾ, ਕੀ ਹੋ ਜਾਊਗਾ, ਕਿੰਨਾ ਕੁ ਹੁੰਦਾ? ਕਹਿੰਦਾ ਮੈਂ ਤਾਂ ਸਿੱਧੀ ਜੱਟਾਂ ਵਾਲੀ ਗੱਲ ਹੀ ਕਰਦਾ ਉਹਨਾਂ ਗਾ। ਤਾਂ ਦੋਸਤੋ, ਸਰਦਾਰ ਭਗਵੰਤ ਸਿੰਘ ਮਾਨ ਨੇ ਵੱਡਾ ਐਲਾਨ ਕਰਤਾ, ਹੁਣ ਪ੍ਰਤੀ ਕੁਇੰਟਲ ਪੌਣੇ ਅੱਠ ਸੌ ਰੁਪਈਆ ਬੋਨਸ ਦਿੱਤਾ ਜਾਊਗਾ ਆਪਣੇ ਕਿਸਾਨ ਵੀਰਾਂ ਨੂੰ। ਪੰਜਾਬ ਦੇ ਕਿਸਾਨ ਵੀਰ ਹੁਣ ਖੁਸ਼ੀ 'ਚ ਨੱਚਣਗੇ, ਕਿਉਂਕਿ ਦੋਸਤੋ ਚੌਵੀ ਸੌ ਪੱਚੀ ਰੁਪਏ ਐਮ ਐਸ ਪੀ ਆ, ਉਹਦੇ ਵਿੱਚ ਆਪਾਂ ਪੌਣੇ ਅੱਠ ਸੌ ਰੁਪਈਆ ਜੋੜਤਾ ਤਾਂ ਬੱਤੀ ਸੌ ਰੁਪਈਆ ਬਣਦਾ। ਯਾਨੀ ਕਿ ਆਪਣੀ ਕਣਕ ਦਾ ਇਸ ਵਾਰ ਰੇਟ ਆ ਜਿਹੜਾ ਉਹ ਬੱਤੀ ਸੌ ਰੁਪਏ ਪ੍ਰਤੀ ਕੁਇੰਟਲ ਹੋਵੇਗਾ। ਹੁਣ ਬੱਤੀ ਸੌ ਰੁਪਏ ਪ੍ਰਤੀ ਕੁਇੰਟਲ, ਉਹ ਵੀ ਕਣਕ ਦਾ ਰੇਟ ਸੁਣ ਕੇ ਆਪਾਂ ਨੂੰ ਯਕੀਨ ਜਿਹਾ ਨਹੀਂ ਹੁੰਦਾ ਨਾ। ਆ ਜਰਾ ਆਪਣੇ ਸਰਦਾਰ ਭਗਵੰਤ ਸਿੰਘ ਮਾਨ, ਜੋ ਕਿ ਪੰਜਾਬ ਦੇ ਹੁਣ ਮੌਜੂਦਾ ਮੁੱਖ ਮੰਤਰੀ ਆ, ਉਹਨਾਂ ਦੀ ਵੀਡੀਓ ਦੇਖੋ।
ਰਿਪੋਰਟ ਤਾਂ ਲਾਗੂ ਕਰ ਨਹੀਂ ਸਕਦੀ ਸਟੇਟ ਗਵਰਨਮੈਂਟ ਸਵਾਮੀਨਾਥਨ ਦੀ। ਸਵਾਮੀਨਾਥਨ ਮੁਤਾਬਕ ਭਾਅ ਕਿੰਨਾ ਬਣਦਾ? ਲਾਇਆ ਸਾਹਿਬ ਕਹਿੰਦੇ ਛੱਬੀ ਸੌ ਸੋਲਾਂ ਬਣਦਾ। ਫਿਰ ਐਂ ਕਰਦੇ ਆ, ਕਹਿੰਦਾ ਪੌਣੇ ਅੱਠ ਸੌ ਰੁਪਇਆ ਕੁਇੰਟਲ ਤੇ ਨਾ ਬੋਨਸ ਦੇ ਦਿੰਦੇ ਆਪਾਂ ਦਿੱਲੀ ਦੇ ਕਿਸਾਨਾਂ ਨੂੰ, ਸਵਾਮੀਨਾਥਨ ਦੇ ਬਰਾਬਰ ਭਾਅ ਜਾ ਵੜੂ। ਸੌ ਕਰੋੜ ਰੁਪਇਆ ਕੱਢ ਕੇ ਪਾਸੇ ਰੱਖ ਲਿਆ ਵੀਰੋ, ਪੌਣੇ ਅੱਠ ਸੌ ਰੁਪਇਆ ਕੁਇੰਟਲ ਦਿੱਲੀ ਦੇ ਕਿਸਾਨ ਵੱਧ ਵੇਚਣਗੇ। ਕੈਪਟਨ ਕਿਉਂ ਨਹੀਂ ਕਰ ਸਕਦਾ ਇਹ? ਕੈਪਟਨ ਕਰ ਸਕਦਾ, ਕਰੇ ਕੈਪਟਨ। ਇੱਕ ਕਿੱਲੇ 'ਚ ਬਾਈ ਤੇਈ ਹਜ਼ਾਰ ਰੁਪਏ ਦਾ ਫਰਕ ਪੈ ਜਾਊਗਾ। ਜੇ ਬਾਈ ਤੇਈ ਹਜ਼ਾਰ ਰੁਪਇਆ ਕਿੱਲੇ ਦੀ ਵੱਧ ਆਪਾਂ ਨੂੰ ਆਮਦਨੀ ਹੋ ਗਈ, ਫਿਰ ਕਰਜ਼ੇ ਲੈਣ ਦੀ ਲੋੜ ਹੀ ਨਹੀਂ ਪੈਣੀ। ਕਰਦੇ ਨਹੀਂ ਇਹ, ਕਰ ਸਕਦਾ ਕੈਪਟਨ, ਕਰੇ।
ਚਲੋ ਕੈਪਟਨ ਨੇ ਤਾਂ ਇਹ ਕੰਮ ਨਹੀਂ ਕੀਤਾ ਤਾਂ ਉਹਨੂੰ ਆਪਾਂ ਕੁਰਸੀ ਤੋਂ ਲਾਹ ਵੀ ਦਿੱਤਾ ਤੇ ਤੁਹਾਨੂੰ ਬਿਠਾਤਾ। ਹੁਣ ਤੁਸੀਂ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਹੋ, ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਐਲਾਨ ਸੁਣ ਲਿਆ ਨਾ। ਹੁਣ ਇਹ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਹੁਣ ਇਹਨਾਂ ਨੂੰ ਆਪਣਾ ਵਾਅਦਾ, ਆਪਣਾ ਐਲਾਨ ਕੀਤਾ ਆਪਾਂ ਨੂੰ ਯਾਦ ਕਰਾਉਣਾ ਚਾਹੀਦਾ। ਹਾਂ ਭਾਈ ਸਾਹਿਬ, ਇਹ ਤੁਸੀਂ ਹੋ, ਤੁਸੀਂ ਕਿਹਾ ਸੀ ਕਿ ਪੌਣੇ ਅੱਠ ਸੌ ਰੁਪਏ ਪ੍ਰਤੀ ਕੁਇੰਟਲ ਸਾਡੀ ਸਰਕਾਰ ਆਉਣ ਦਿਓ, ਅਸੀਂ ਬੋਨਸ ਦੇਵਾਂਗੇ। ਹੁਣ ਤਾਂ ਕਾਫੀ ਟਾਈਮ ਹੋ ਗਿਆ ਤੁਹਾਡੀ ਸਰਕਾਰ ਬਣੀ ਨੂੰ, ਪਰੰਤੂ ਪੰਜਾਬ ਦੇ ਕਿਸਾਨਾਂ ਨੂੰ ਹਾਲੇ ਤੱਕ ਇੱਕ ਰੁਪਈਆ ਵੀ ਤੁਸੀਂ ਬੋਨਸ ਨਹੀਂ ਦਿੱਤਾ। ਹਾਂ, ਰਾਜਸਥਾਨ ਦੇ ਵਿੱਚ, ਐਮਪੀ ਦੇ ਵਿੱਚ ਉਹਨਾਂ ਦੀਆਂ ਸਰਕਾਰਾਂ ਨੇ ਆਪਣੇ ਕਿਸਾਨਾਂ ਨੂੰ ਜ਼ਰੂਰ ਬੋਨਸ ਦਿੱਤਾ, ਪਰੰਤੂ ਤੁਸੀਂ ਤਾਂ ਇੱਕ ਰੁਪਈਆ ਵੀ ਨਹੀਂ ਦਿੱਤਾ। ਇੱਥੋਂ ਤੱਕ ਕਿ ਜਿੰਨਾ ਕਿਸਾਨ ਵੀਰਾਂ ਨੇ ਫੁੱਲ ਪਰਾਲੀ ਦੇ ਵਿੱਚ ਕਣਕ ਬੀਜੀ ਸੀ, ਜਾਂ ਫਿਰ ਕਾਰਨ ਕੋਈ ਮਰਜ਼ੀ ਹੋਵੇ, ਜਿਨ੍ਹਾਂ ਦੀ ਕਣਕ ਨੂੰ ਗੁਲਾਬੀ ਸੁੰਡੀ ਨੇ ਖਾ ਲਿਆ, ਉਹਨਾਂ ਦੀ ਸਾਰ ਵੀ ਨਹੀਂ ਲਈ ਗਈ, ਉਹਨਾਂ ਨੂੰ ਵੀ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ ਗਾ। ਇਹ ਆ ਪੰਜਾਬ। ਹੁਣ ਪੰਜਾਬ ਦੇ ਕਿਸਾਨ ਸਵਾਲ ਕਰ ਰਹੇ ਆ ਕਿ ਜਿਹੜੇ ਤੁਸੀਂ ਇੰਨੇ ਵੱਡੇ ਵੱਡੇ ਐਲਾਨ ਕੀਤੇ ਸੀ, ਵਾਅਦੇ ਕੀਤੇ ਸੀ, ਕਿਤੇ ਕੁਰਸੀ ਦੇ ਲਾਲਚ ਦੇ ਕਾਰਨ ਤਾਂ ਨਹੀਂ ਕੀਤੇ ਸੀ? ਨਹੀਂ ਨਹੀਂ, ਮੈਨੂੰ ਨਹੀਂ ਲੱਗਦਾ ਵੀ ਤੁਸੀਂ ਐਵੇਂ ਕੀਤਾ ਹੋਊਗਾ।
ਜਾਂ ਤਾਂ ਤੁਸੀਂ ਵਾਅਦਾ ਕਰਦੇ ਨਾ, ਐਲਾਨ ਕਰਦੇ ਨਾ, ਜੇਕਰ ਐਲਾਨ ਕਰ ਹੀ ਦਿੱਤਾ ਤਾਂ ਹੁਣ ਤੁਹਾਡੀ ਸਰਕਾਰ ਆ, ਪੂਰਾ ਕਰੋ। ਬਾਕੀ ਆਪਣੇ ਪੰਜਾਬ ਸਰਕਾਰ ਦੇ ਮੰਤਰੀ ਕਿਹੜਾ ਘੱਟ ਆ, ਮਾੜੀ ਜੀ ਆਹ ਵੀ ਵੀਡੀਓ ਚੈੱਕ ਕਰ ਹੀ ਲਓ।
ਪਾਰਟੀ ਦੀ ਸਰਕਾਰ ਬਣਾਓ, ਪੰਜ ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ ਐਮਐਸਪੀ ਦੇਵਾਂਗੇ।
ਬਿਲਕੁਲ ਇਹਨਾਂ ਨੇ ਸਹੀ ਕਿਹਾ, ਪੰਜ ਮਿੰਟਾਂ ਦੇ ਵਿੱਚ ਸਾਡੀ ਝੋਨੇ ਦੀ ਐਮਐਸਪੀ ਵੀ ਗਈ। ਇਸ ਵਾਰ ਤਾਂ ਕਾਟ ਲੱਗੀ ਆ, ਉਹ ਵੀ ਸ਼ਰੇਆਮ। ਇੱਥੋਂ ਤੱਕ ਕਿ ਸਾਡੇ ਝੋਨੇ ਦਾ ਇਸ ਵਾਰ ਤਾਂ ਮੋਇਸਚਰ ਹੀ ਨਹੀਂ ਆਇਆਗਾ। ਤਾਂ ਦੋਸਤੋ, ਆਪਾਂ ਨੂੰ ਹੁਣ ਸਵਾਲ ਕਰਨੇ ਚਾਹੀਦੇ ਆ, ਹਰ ਇੱਕ ਮੰਤਰੀ ਨੂੰ ਘੇਰ ਲਿਆ ਕਰੋ, ਭਾਈ ਆਹ ਤੂੰ ਹੀ ਆ, ਤੂੰ ਹੀ ਐਲਾਨ ਕੀਤਾ ਸੀ, ਕਿਉਂਕਿ ਬਹੁਤ ਟਾਈਮ ਹੋ ਗਿਆ ਇਹਨਾਂ ਦੀ ਸਰਕਾਰ ਬਣੀ ਨੂੰ। ਐਨੇ ਨੂੰ ਕੋਈ ਦੂਜੀ ਸਰਕਾਰ ਆ ਜਾਵੇਗੀ, ਉਹਨੇ ਵੀ ਵੱਡੇ ਵੱਡੇ ਐਲਾਨ ਕਰਨੇ ਆ, ਗੱਪ ਮਾਰਨੇ ਆ। ਜੇਕਰ ਆਪਾਂ ਸਵਾਲ ਨਾ ਕਰਾਂਗੇ, ਇਹਨਾਂ ਨੂੰ ਘੇਰਾਂਗੇ ਘੇਰਾਂਗੇ ਹੀ ਨਾ, ਤਾਂ ਫਿਰ ਆਪਣੇ ਨਾਲ ਇੱਦਾਂ ਹੀ ਹੁੰਦਾ ਰਹੂਗਾ, ਬਸ ਝੂਠ ਤੇ ਝੂਠ ਬੋਲਦੇ ਰਹਿਣਗੇ। ਤੇ ਦੂਜੇ ਰਾਜ ਜਿਵੇਂ ਰਾਜਸਥਾਨ ਆ, ਐਮਪੀ ਆ, ਇਹ ਆਪਣੇ ਕਿਸਾਨਾਂ ਨੂੰ ਬੋਨਸ ਦਿੰਦੇ ਰਹਿਣਗੇ, ਸਹੂਲਤਾਂ ਦਿੰਦੇ ਰਹਿਣਗੇ ਤੇ ਆਪਾਂ ਨੂੰ ਐਂ ਲੱਗੂਗਾ ਜਿਵੇਂ ਕਿ ਆਪਣੇ ਨਾਲ ਠੱਗੀ ਵੱਜ ਗਈ ਹੁੰਦੀ ਆ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।